ਕੁਝ ਦਿਨ ਤੋਂ ਪਾਣੀ ਦੀ ਟੈਂਕੀ ਤੇ ਚੜ੍ਹੇ ਪੀਟੀਆਈ ਅਧਿਆਪਕਾਂ ਦੇ ਹੱਕ ਵਿੱਚ ਅਕਾਲੀ ਉਮੀਦਵਾਰ ਐਡਵੋਕੇਟ ਘੁੰਮਣ ਨੇ ਆਵਾਜ਼ ਬੁਲੰਦ ਕੀਤੀ, ਹਾਂ ਦਾ ਨਾਅਰਾ ਮਾਰਿਆ ਹੈ। ਇਸ ਦੌਰਾਨ ਘੁੰਮਣ ਨੇ ਟੈਂਕੀ ਤੇ ਚੜ੍ਹੇ ਟੀਚਰਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਵੀ ਦਿੱਤਾ।
ਤੇ ਵਾਅਦਾ ਕਰਕੇ ਜਾਂਦੇ ਆ ਕਿ ਆਉਣ ਵਾਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਦੇ ਪਹਿਲ ਦੇ ਆਧਾਰ ਤੇ ਇਹਨਾਂ ਦੀ ਵੈਕੈਂਸੀਆਂ ਕਢਾਵਾਂਗੇ ਤੇ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਨਾ ਰਿਕਰੂਟਮੈਂਟ ਕਰਾਵਾਂਗੇ, ਇਹ ਮੇਰਾ ਵਾਅਦਾ ਵਾ।
ਐਡਵੋਕੇਟ ਘੁੰਮਣ ਨੇ ਕਿਹਾ ਕਿ ਸਰਕਾਰ ਵੱਲੋਂ ਕੀਤੇ ਗਏ ਸਾਰੇ ਹੀ ਵਾਅਦੇ ਫੇਲ ਹੋ ਚੁੱਕੇ ਹਨ। ਸਰਕਾਰ ਬੁਰੀ ਤਰ੍ਹਾਂ ਆਪਣੇ ਕੀਤੇ ਹੋਏ ਵਾਅਦਿਆਂ ਦੇ ਮੁਤਾਬਕ ਫੇਲ ਹੋ ਚੁੱਕੀ ਹੈ ਅਤੇ ਹਰ ਵਰਗ ਇਸ ਮੌਕੇ ਸਰਕਾਰ ਕੋਲੋਂ ਦੁਖੀ ਹੈ।
ਕੱਲ੍ਹ ਜੀ ਮੈਨੂੰ ਫੋਨ ਆ ਰਿਹਾ ਡਿਪਾਰਟਮੈਂਟ ਐਜੂਕੇਸ਼ਨ ਸੈਕਟਰੀ ਦੇ ਪੀਏ ਦਾ ਜੀ।
ਅੱਛਾ, ਕਿਸ ਤਰ੍ਹਾਂ ਤੁਹਾਡੇ ਕੋਈ ਤੁਹਾਡੇ ਮਸਲੇ ਹੱਲ
ਜੀ
ਤੁਹਾਡੇ ਕਹਿੰਦੇ ਮਸਲੇ ਹੱਲ ਹੋਏ ਨੇ, ਹੁਣ ਕਿਸ ਤਰ੍ਹਾਂ ਹੋਏ ਨੇ, ਕਿਸ ਤਰ੍ਹਾਂ?
ਮਸਲੇ ਹੱਲ ਜੀ, ਅਸੀਂ ਲਗਾਤਾਰ ਟੈਂਕੀ ਤੇ ਡਟੇ ਹੋਏ ਸੀਗੇ, ਠੀਕ ਹੈ ਜੀ। ਅੱਜ ਸਾਨੂੰ ਤੀਜਾ ਦਿਨ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਕੀ ਹੈ ਮਸਲਾ ਹੱਲ ਹੋ ਗਿਆ। ਅਸੀਂ ਜੋ ਡਿਮਾਂਡ ਰੱਖੀ ਸੀ ਉਹ ਜਿਹੜੀ ਕੀ ਆ ਹੁਣ ਐਜੂਕੇਸ਼ਨ ਡਿਪਾਰਟਮੈਂਟ ਨੇ ਜਿਹੜੀ ਕੀ ਹੈ ਪੂਰੀ ਕਰ ਦਿੱਤੀ ਹੈ। ਤਾਂ ਹੁਣ ਜਿਹੜੇ ਕੀ ਹੈ ਅਸੀਂ ਆਪਣੇ ਸਾਥੀਆਂ ਨੂੰ ਜਿਹੜਾ ਟੈਂਕੀ ਤੋਂ ਨੀਚੇ ਉਤਾਰਨ ਜਾ ਰਹੇ ਹਾਂ, ਉਹਨਾਂ ਨੂੰ ਸੈਟਿਸਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਜੇ ਮੇਰੀ ਉਹਨਾਂ ਦੇ ਨਾਲ ਗੱਲ ਨਹੀਂ ਹੋਈ। ਬਾਕੀ ਇਹ ਸਰ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਨਾਲ ਪ੍ਰਧਾਨ ਜੀ, ਇਹ ਗੱਲ ਨਹੀਂ ਕਹਿਣੀ, ਪਰਿਵਾਰ ਆਪਾਂ ਸਾਡਾ ਧੰਨਵਾਦ, ਪਰਿਵਾਰ ਆਪਾਂ ਪਰਿਵਾਰ ਦੇ ਕਿਸੇ ਧੰਨਵਾਦ ਨਹੀਂ ਹੁੰਦਾ, ਕੋਈ ਤਾਂ ਕੋਈ ਧੰਨਵਾਦ ਨਹੀਂ, ਪਰਿਵਾਰ ਪਰਿਵਾਰ 'ਚ ਕੋਈ ਧੰਨਵਾਦ ਨਹੀਂ ਹੁੰਦਾ।
ਘੁੰਮਣ ਸਾਹਿਬ ਤੁਹਾਡੇ ਨਾਲ ਖੜੇ ਆ।
ਨਹੀਂ, ਦੇਖਿਆ ਜਾਵੇ ਜਿੱਦਾਂ ਅਕਾਲੀ ਦਲ ਦੇ ਲੀਡਰ ਆ ਕੇ ਬੈਠੇ, ਕੋਈ ਅੱਗੇ ਹੋਰ ਪਾਰਟੀ ਦਾ ਲੀਡਰ ਹਜੇ ਤੱਕ ਤੁਹਾਡੇ ਕੋਲ ਪਹੁੰਚਿਆ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦਿਆਂ, ਸਾਡਾ ਸਾਡੇ ਸਾਰੇ ਜਿਹੜੇ ਕੀ ਹੈ ਭਰਾ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਆ। ਸਾਡਾ ਮੇਨ ਮਸਲਾ ਹੈ ਸਾਡੇ ਰੁਜ਼ਗਾਰ ਦਾ। ਕੋਈ ਵੀ ਪਾਰਟੀ ਹੈ ਜਿਹੜੀ ਕੀ ਹੈ ਜੇ ਸਾਡਾ ਮਸਲੇ ਹੱਲ ਕਰੂਗੀ, ਸਾਡੇ ਲਈ ਸਾਰੀਆਂ ਹੀ ਵਧੀਆ ਨੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਦੂਜੀ ਗੱਲ ਤੁਸੀਂ ਗੱਲ ਕੀਤੀ ਹੈ ਵੀ ਅਕਾਲੀ ਦਲ ਦੀ, ਦੇਖੋ ਜੀ ਜਿਹੜੇ ਆਏ ਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਆਉਂਦਿਆਂ ਵੀ ਧੰਨਵਾਦ ਕੀਤਾ, ਜੇ ਹੁਣ ਦੁਬਾਰਾ ਫੇਰ ਇਹਨਾਂ।
ਐਡਵੋਕੇਟ ਘੁੰਮਣ ਨੇ ਕਿਹਾ ਕਿ ਇਹ ਰਣਨੀਤੀ ਦਾ ਮੁੱਦਾ ਨਹੀਂ, ਇਹ ਮੁੱਦਾ ਹੱਕ ਦਿਵਾਉਣ ਦਾ ਹੈ ਅਤੇ ਹੱਕ ਦੀ ਗੱਲ ਕਰਨ ਦਾ ਹੈ। ਉਹਨਾਂ ਨੇ ਕਿਹਾ ਕਿ ਟੀਚਰ ਅਤੇ ਸਰਕਾਰ ਵਿਚਾਲੇ ਗੱਲਬਾਤ ਵੀ ਜਾਰੀ ਸੀ। ਇਸ ਦੌਰਾਨ ਹੀ ਟੀਚਰਾਂ ਨੂੰ ਸਰਕਾਰ ਵੱਲੋਂ ਭਰੋਸਾ ਮਿਲਣ ਤੇ ਉਹ ਟੈਂਕੀ ਤੋਂ ਨੀਚੇ ਉਤਰ ਆਏ। ਇਸ ਮੌਕੇ ਐਡਵੋਕੇਟ ਘੁੰਮਣ ਨੇ ਉਹਨਾਂ ਦਾ ਹਾਲ ਚਾਲ ਜਾਣਿਆ ਤੇ ਕਿਹਾ ਕਿ ਭਰਤੀ ਦੇ ਨਾਮ ਤੇ ਸਰਕਾਰ ਇਹਨਾਂ ਨੂੰ ਗੁੰਮਰਾਹ ਨਾ ਕਰੇ ਅਤੇ ਇਹਨਾਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਤੁਹਾਨੂੰ ਅਨਿਲ ਪਾਸ਼ੀ ਦੀ ਵਿਸ਼ੇਸ਼ ਰਿਪੋਰਟ ਰਾਹੀਂ। ਜੇਕਰ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਵੋ।
ਕੰਮ ਉਦੋਂ ਕਰਦੀ ਆ ਜਦੋਂ ਜਦੋਂ ਮੈਂ ਲਾਈਵ ਹੋਇਆ ਆ। ਮੈਨੂੰ ਅਸੀਂ ਜਦੋਂ ਆਏ ਆ, ਇੱਥੇ ਆ ਕੇ ਨਾਲ ਬੈਠੇ ਆ, ਇੱਥੇ ਧਰਨੇ ਜਾ ਕੇ ਜਦੋਂ ਅਸੀਂ ਗੱਲਾਂ ਸ਼ੁਰੂ ਕੀਤੀਆਂ, ਲਾਈਵ ਹੋਣਾ ਸ਼ੁਰੂ ਹੋ ਗਿਆ। ਪਿਛਲੇ ਕਾਫੀ ਦੇਰ ਤੋਂ ਲਾਈਵ ਚੱਲਦੇ ਪਏ ਆ, ਤਾਂ ਨਾਲ ਹੀ ਮੈਨੂੰ ਪ੍ਰਧਾਨ ਸਾਹਿਬ ਨੂੰ ਖੁਸ਼ੀ ਹੋਈ ਆ, ਬਹੁਤ ਅੱਛਾ ਲੱਗਿਆ ਕਿ ਉਹਨਾਂ ਨੇ ਕਿਹਾ ਕਿ ਤੁਹਾਡੀਆਂ ਮੰਗਾਂ ਮੰਗ ਲਈ ਮੰਨ ਲਈਆਂ ਅਸੀਂ। ਹੁਣੇ ਫੋਨ ਆਇਆ ਇਹਨਾਂ ਦਾ, ਜੋ ਪ੍ਰਧਾਨ ਸਾਹਿਬ ਨੇ ਮੈਨੂੰ ਦੱਸਿਆ। ਮੈਂ ਸ਼ੁਕਰਗੁਜ਼ਾਰ ਹਾਂ ਕਿ ਕਮ ਸੇ ਕਮ ਕਿਸੇ ਨਾ ਕਿਸੇ ਬਹਾਨੇ ਸਾਡੇ ਬਹਾਨੇ ਹੀ ਸੀ, ਕੰਨਾਂ ਤੇ ਜੂੰ ਤਾਂ ਰਿੜਕਦੀ ਆ। ਪਰ ਮੈਂ ਇੱਕ ਗੱਲ ਦੱਸ ਦਿੰਦਾ, ਅੱਜ ਆਸ਼ਵਾਸਨ ਦੇ ਕੇ ਸਾਡੇ ਭੈਣਾਂ ਭਾਈਆਂ ਨੂੰ ਥੱਲੇ ਲਾਹਣ ਲੱਗੇ ਹੋ, ਇਹ ਨਾ ਹੋਵੇ ਇਹ ਆਸ਼ਵਾਸਨ ਕੱਲ੍ਹ ਤੋੜ ਦਿਓ, ਕਿਉਂਕਿ ਚਿੱਠੀਆਂ ਵਾਲਾ ਹਿਸਾਬ ਕਿਤਾਬ ਮੈਨੂੰ ਪੂਰਾ ਪਤਾ ਕਿ ਸਰਕਾਰ ਕਿਵੇਂ ਕਰਦੀ ਹੈ। ਮੈਂ ਵੀ ਐਡੀਸ਼ਨਲ ਐਡਵੋਕੇਟ ਜਨਰਲ ਪੰਜਾਬ ਰਿਹਾ ਵਾਂ ਔਰ ਮੈਨੂੰ ਪਤਾ ਕਿ ਸਰਕਾਰਾਂ ਦਾ ਕੀ ਹਾਲ ਆ। ਹੁਣ ਜਿਹੜੇ ਪਿਛਲੇ ਜਿਹੜੀ ਸਰਕਾਰ ਨੇ ਤਿੰਨ ਸਾਲ ਦੇ ਵਿੱਚ ਪੰਜ ਏਜੀ ਬਦਲਤੇ ਹੈਗੇ ਆ, ਉਹ ਸਰਕਾਰ ਦਾ ਕੀ ਬਣੂਗਾ? ਸੋ ਇਹ ਝੂਠੇ ਵਾਅਦੇ ਵਾਲੀ ਸਰਕਾਰ ਹੈ, ਝੂਠ ਬੋਲਦੀ ਹੈ। ਪਰ ਜੇ ਇਹ ਕੰਮ ਨਹੀਂ ਕਰਦੀ ਜੋ ਇਹਨਾਂ ਨੇ ਅੱਜ ਪ੍ਰਧਾਨ ਜੀ ਨਾਲ ਵਾਅਦਾ, ਤਾਂ ਮੈਂ ਪਹਿਲੇ ਕਹਿ ਕੇ ਹਟਿਆ ਕਿ ਰਿਟ ਫਾਈਲ ਕਰਾਂਗੇ ਔਰ ਰਿਟ ਫਾਈਲ ਕਰਕੇ ਜਿਹੜੀਆਂ ਵੈਕੈਂਸੀਆਂ ਪੀਟੀਟੀ ਟੀਚਰਸ ਜਿਹੜੀ ਹੈਗੀਆਂ ਨੇ, ਉਹਨੂੰ ਐਡਵਰਟਾਈਜ਼ ਕਰਾਵਾਂਗੇ, ਪੋਰਟਲ ਤੇ ਪਵਾਵਾਂਗੇ ਔਰ ਪੋਰਟਲ ਤੇ ਪਵਾ ਕੇ ਇਹਨਾਂ ਦੀ ਫਿਰ ਜਿਹੜੀ ਔਨ ਮੈਰਿਟ ਜਿਹੜੀ ਰਿਕਰੂਟਮੈਂਟ ਹੋਊਗੀ, ਇਨਸ਼ੋਰ ਕਰਾਂਗੇ। ਔਰ ਅਗਰ ਡੇਢ ਸਾਲ ਰਹਿ ਗਿਆ ਸਰਕਾਰ ਦਾ, ਜਿਹੜੀ ਰਿਟ ਦੀ ਫਾਈਲ ਦੀ ਗੱਲ ਕਰ ਦੋ, ਇਮੀਡੀਏਟ ਹੀ ਫਾਈਲ ਕਰ ਲਾਂਗੇ।
ਧੂਮਾ ਸਾਹਿਬ, ਜਿੱਥੇ ਵੀ ਤੁਸੀਂ ਜਾਂਦੇ ਹੋ, ਪੈਰ ਰੱਖਦੇ ਹੋ, ਕੰਮ ਫਤਿਹ ਹੋ ਜਾਂਦਾ। ਲੱਗ- ਲੱਗਦਾ ਵੀ ਅੱਜ ਤੁਹਾਡੇ ਆਉਣ ਦੇ ਨਾਲ ਇਹਨਾਂ ਦਾ ਵੀ ਹੋ ਜਾਊਗਾ ਹੱਲ?
ਦੇਖੋ ਜੀ, ਉਹ ਵਾਹਿਗੁਰੂ ਈਸ਼ਵਰ ਜਾਣਦਾ ਹੈਗਾ ਵਾ। ਜੇ ਕੰਮ ਮੇਰੇ ਗਏ ਤੇ ਗਏ ਤੇ ਫਤਿਹ ਹੁੰਦੇ ਆ ਨਾ, ਤੇ ਮੈਨੂੰ ਤਾਂ ਚਾਹੇ ਤੁਸੀਂ ਜਿੱਥੇ ਮਰਜ਼ੀ ਲੈ ਜਾਓ, ਹਰ ਜਗ੍ਹਾ ਹੀ ਲੈ ਜਾਓ। ਤੇ ਅੱਜ ਵੀ ਜਿੱਥੇ ਆਨੇ ਹੈਗੇ ਆ, ਸਾਨੂੰ ਉਹ ਈਸ਼ਵਰ ਦੇ ਸ਼ੁਕਰਗੁਜ਼ਾਰਾਂ ਜਿਹੜਾ ਕੰਮ ਕਰਾਉਂਦੇ ਹੈਗੇ ਨੇ ਔਰ ਉਹ ਦੇਣਦਾਰ ਰਿਣੀ ਆ ਅਸੀਂ ਉੱਪਰ ਵਾਹਿਗੁਰੂ ਦੇ, ਈਸ਼ਵਰ ਦੇ। ਔਰ ਚੇਤਾਵਨੀ ਵੀ ਨਾਲ ਮੈਂ ਸਰਕਾਰ ਨੂੰ ਦੇ ਰਿਹਾ ਕਿ ਅੱਜ ਦਿਲ ਨਾ ਤੋੜਿਓ, ਅੱਜ ਇਹ ਗੱਲ ਕੀਤੀ ਹੈ, ਵਾਅਦਾ ਪੂਰਾ ਕਰਿਓ। ਜਿੱਦਾਂ ਦੋ ਚੀਜ਼ਾਂ ਨੇ, ਜੇ ਤਾਂ ਝੂਠ ਬੋਲ ਕੇ ਚੁਕਵਾ ਰਹੇ ਆ ਧਰਨਾ, ਚਾਹੇ ਉਹ ਐਸਐਚਓ ਸਾਹਿਬ ਨੇ, ਚਾਹੇ ਇੰਚਾਰਜ ਸਾਹਿਬ ਨੇ, ਤਾਂ ਉਹਨਾਂ ਨੂੰ ਪਤਾ ਕਿ ਕਾਨੂੰਨ ਕੀ ਕਹਿੰਦਾ।
ਇੱਕ ਮਿੰਟ, ਇੱਕ ਮਿੰਟ।
ਮੈਨੂੰ ਕਹਿਣ ਦੀ ਲੋੜ ਨਹੀਂ ਬੀਐਨਐਸ ਦੇ ਕਿਹੜੀਆਂ ਪ੍ਰੋਵੀਜ਼ਨ ਨੇ, ਪੰਜਾਬ ਪੁਲਿਸ ਐਕਟ ਕੀ ਕਹਿੰਦਾ ਵਾ, ਉਹਨਾਂ ਨੂੰ ਪਤਾ ਹੈਗਾ ਵਾ, ਕਿਉਂਕਿ ਔਨ ਕੈਮਰਾ ਗੱਲ ਕਰ ਰਹੇ ਆ ਕਿ ਸਾਡੀਆਂ ਗੱਲਾਂ ਮੰਨ ਲਈਆਂ, ਪਰ ਪੋਰਟਲ ਦੇ ਉੱਤੇ ਚੜੂਗਾ ਕਿ ਉਹ ਪੋਰਟਲ ਤਾਂ ਆਨਲਾਈਨ ਹੈ, ਹੁਣੇ ਚੜ੍ਹਨਾ ਚਾਹੀਦਾ ਵਾ। ਨਹੀਂ ਚੜ੍ਹਦੇ ਤੇ ਇਹਦਾ ਮਤਲਬ ਝੂਠ ਬੋਲਣਗੇ। ਜੇ ਝੂਠ ਬੋਲਣਗੇ ਸਰਕਾਰ, ਤੇ ਤੁਹਾਨੂੰ ਪਤਾ ਫਿਰ ਝੂਠ ਦਾ ਮੈਂ ਕੀ ਅੱਜ ਤੱਕ ਜਵਾਬ ਦਿੱਤਾ ਤੇ ਮੈਂ ਕਿਵੇਂ ਹੱਲ ਕੱਢੇ ਆ।